ਲਓ ਵੀ ਸੱਜਣੋ, ਜੌਂਡੀਅਰ ਲਿਆਏ ਤੁਹਾਡੇ ਵਾਸਤੇ 8 ਮਾਡਲ, ਫੁੱਲ ਟੌਪ, 475 ਡਿਮਾਂਡ ਹੈ, ਨੰਬਰ ਪੰਜਾਬ ਹੈ ਤੇ ਟਰੈਕਟਰ ਹੈਗਾ ਅਮਰਜੀਤ ਦਾ। ਅਮਰਜੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਵਧੀਆ।
ਠੀਕ ਠਾਕ ਹੈ? ਤੇ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ ਪਹਿਲਾਂ, ਇਹਦੀ ਦੇ ਦੇ ਡਿਟੇਲ ਬਾਈ ਪੂਰੀ।
ਇਹ ਹੈ 2008 ਮਾਡਲ ਹੈ, 53 10 ਫੁੱਲ ਟੌਪ ਮਾਡਲ ਹੈ, ਫੁੱਲ ਹਿੱਸੇ ਵਾਲਾ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ,
ਅੱਛਾ ਅੱਛਾ, ਖੁੱਲ੍ਹਵਾਂ ਹਿੱਸਾ ਆ ਗਿਆ, ਡਬਲ PTO ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਹਿੱਸਾ ਆ ਗਿਆ ਖੁੱਲ੍ਹਵਾਂ। ਅੱਛਾ, full top ਹੈ।
full top, ਨੰਬਰ ਪੰਜਾਬ ਦਾ, ਕਾਪੀ ਚੈੱਕ ਕਰੋ,
ਅੱਛਾ, ਕਾਪੀ ਚਿੱਪ ਵਾਲੀ, ਨੰਬਰ ਪੰਜਾਬ ਹੈ, ਟਾਇਰ ਚਾਰੇ ਨਾਲ ਦੇ ਆ ਗਏ।
ਟਾਇਰ ਨਾਲ
ਅੱਛਾ,
ਆ ਵਿਖਾ ਰਹੇ।
ਆਹ ਲਓ ਵੀ ਦੇਖ ਲਓ ਮਾਡਲ 8, ਦੇਖ ਲਓ ਤੁਸੀਂ ਧਿਆਨ ਨਾਲ, ਇੱਥੇ 0 ਤੁਹਾਨੂੰ ਦਿਖਦੀ ਹੋਣੀ ਹੈ, 08 ਹੈ ਨਾ। ਤੇ ਬਾਕੀ ਇਹ ਅਮਰਜੀਤ ਕਾਲੇ ਢਿੱਡ ਵਾਲਾ ਆ ਗਿਆ, ਇਹਦੀ ਡਿਮਾਂਡ ਥੋੜ੍ਹੀ ਜਿਹੀ ਜ਼ਿਆਦਾ ਹੀ ਹੈ ਨਾ।
ਇਹਦੀ ਵੱਧ ਹੀ ਰਹਿੰਦੀ ਬਾਈ ਹਮੇਸ਼ਾ ਹੀ ਕਾਲੀ ਢੇਡਾ ਦੀ ਇੱਕ। ਬਾਕੀ ਜਿਹੜਾ ਫੁੱਲ ਟੌਪ ਮਾਡਲ ਟਰੈਕਟਰ ਹੈ, ਮਾਰਕੀਟ ਹਮੇਸ਼ਾ ਹੀ ਵੱਧ ਰਹਿੰਦੀ।
ਵੱਧ ਹੈ ਇਹਦੀ ਹਨਾ। ਕਈ ਵਾਰੀ ਕਈ ਬੰਦੇ ਤੋਂ ਪੁੱਛਿਆ, ਉਹ ਕਹਿੰਦੇ
ਫੁੱਲ ਟੌਪ ਮਾਡਲ 'ਚ ਮਿਲਦਾ ਬਹੁਤ ਘੱਟ ਆ, ਸਿੰਗਲ ਪੀਟੀਓ ਹੈ ਜਾਂ ਇਹ ਬੰਦ ਹਿੱਸੇ ਵਾਲੇ ਹੈ ਜਾਂ ਡਿਸਟ੍ਰੀਬਿਊਟਰ ਹੈ ਨਹੀਂ ਬਾਈ।
ਅੱਛਾ, ਬਸ ਇਹ ਚ ਮੰਨ ਲਾ ਵੀ ਜਿਹੜੀਆਂ ਚੀਜ਼ਾਂ ਉਹ ਸਾਰੀਆਂ ਆ ਗਈਆਂ, ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ, ਤੇ ਖੁੱਲ੍ਹਵਾਂ ਹਿੱਸਾ ਆ ਗਿਆ, ਡਬਲ PTO ਆ ਗਿਆ ਹਨਾ, ਡਬਲ PTO ਆ ਗਿਆ, ਉੱਤੋਂ ਕਾਲੇ ਢਿੱਡ ਵਾਲਾ ਆ ਗਿਆ ਹਨਾ, ਸਾਰੀਆਂ ਚੀਜ਼ਾਂ ਰਲ ਗਈਆਂ ਹਨਾ।
ਸਾਰੀਆਂ
ਤੇ ਕੀ ਡਿਮਾਂਡ ਹੈ ਫਿਰ ਅਮਰਜੀਤ ਦੀ ਰੱਖੀ ਬਈ?
ਇਹ ਡਿਮਾਂਡ ਤਾਂ ਬਾਈ 475 ਹੈ,
ਮਾੜਾ ਉੱਚੀ ਬੋਲ। 4,75,000।
75,000।
ਤੇ ਕਿੱਥੋਂ ਕੁ ਤੱਕ ਹੋ ਜੂ ਫਿਰ ਇਹ?
ਇਹ 4.5 ਦਾ ਦੇ ਦਾਂਗੇ।
4.5 ਦਾ, 25,000 ਰੁਪਏ ਘਟਾਤਾ। ਠੀਕ ਹੈ, ਨੰਬਰ ਪੰਜਾਬ ਆ ਗਿਆ।
ਓਰੀਜਨਲ ਹੈ ਸਾਰਾ, ਨੰਬਰ 50, ਨੰਬਰ 50 ਵੀ ਮਿਲਦਾ, ਤੈਨੂੰ ਪਤਾ ਹੈਗਾ।
ਹਾਂ, ਤੁਹਾਡੇ ਕੋਲੇ ਪੰਜਾਬ ਹੀ ਹੁੰਦਾ ਹੈ ਨਾ। ਬਾਕੀ ਆਪਾਂ ਪਿੱਛੋਂ ਦਿਖਾ ਦਿੰਦੇ ਹਾਂ ਇੱਕ ਵਾਰੀ। ਲਓ ਵੀ ਦੋਸਤੋ ਦੇਖ ਲਓ, ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ। ਬਾਕੀ ਟਰੈਕਟਰ ਦੀ ਯਾਰ ਸਮਾਈ ਦੀ ਗੱਲ ਆ ਤੇ ਆਹ ਚੀਜ਼ ਦੇਖ ਲਾ ਹਨਾ, ਨਹੀਂ ਇੰਨੇ ਪੁਰਾਣੇ ਮਾਡਲ ਦੇ ਆਹ ਚੀਜ਼ਾਂ ਨਹੀਂ ਰਹਿੰਦੀਆਂ, ਟੁੱਟ ਜਾਂਦੀਆਂ ਹਨਾ।
ਹਾਂ, ਨਹੀਂ ਨਹੀਂ,
ਤੇ ਉਸ ਤੋਂ ਅੱਗੇ ਕਿਹੜਾ ਆ ਗਿਆ ਫਿਰ?
ਉਹ ਤੋਂ ਬਾਅਦ 6055 ਜੀ।
6055, ਇਹਦੀ ਦੇ ਦੇ ਡਿਟੇਲ ਫਿਰ ਸੋਹਣਿਆ।
ਇਹ ਮਾਡਲ 2016 ਜੀ, T20 ਹੈ,
16 ਮਾਡਲ, ਅੱਛਾ, T20, ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ,
ਲਓ ਵੀ ਦੋਸਤੋ, 20 ਸਪੀਡ ਆ ਗਿਆ, ਕਹਿਣ ਦਾ ਮਤਲਬ ਇਹ ਹੈ ਨਾ।
ਨੰਬਰ ਪੰਜਾਬ ਆ, ਟੌਪ ਮਾਡਲ ਹੀ ਇਹ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਬਸ
ਟੌਪ ਹੀ ਇਹ ਆ ਗਿਆ, ਰਿਵਰਸ ਵੀਡੀਓ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਮਾਡਲ ਹੈਗਾ ਇਹ 16, 5,45,000 ਡਿਮਾਂਡ ਹੈ, 4 ਸਪੀਡ ਆ ਗਿਆ ਹਨਾ।
ਟਰੈਕਟਰ ਸਾਰੇ ਵਿਖਾ ਦੇ, ਇਧਰੋਂ ਬਾਡੀ ਲਾਈਨ ਟਰੈਕਟਰ ਜਮਾਂ ਨਵਾਂ।
ਲਓ ਵੀ ਦੋਸਤੋ, ਤੁਹਾਨੂੰ ਇੱਕ ਵਾਰ ਚਾਰੇ ਪਾਸੇ ਨਾ ਆਪਾਂ ਝਲਕ ਮਰਾ ਦਿੰਦੇ ਹਾਂ ਟਰੈਕਟਰ ਦੀ ਬਾਡੀ ਲਾਈਨ ਦੀ। ਟਰੈਕਟਰ ਸਾਰਾ ਸਾਫ਼ ਹੈ, ਗੇਅਰ ਇੰਜਨ ਦਾ, ਬਾਕੀ ਤੁਸੀਂ ਆਪਦੀ ਤਸੱਲੀ ਕਰ ਲਿਓ। ਅਮਰਜੀਤ, ਟਾਇਰ ਕਿੰਨੇ ਕੁ ਪੈਸੇ ਮੰਨਦਾ ਬਾਈ ਇਹਦੇ?
ਟਾਇਰ ਤਾਂ ਬਈ 85 90 ਪੈਸੇ ਪਏ, 90 ਪੈਸੇ ਹੀ ਹੈ।
90 ਪੈਸੇ ਪਏ ਆ ਚਾਰੇ ਹਨਾ।
ਬਾਕੀ ਚੱਲੇ ਵੀ ਸਾਰਾ 17 1800 ਘੰਟਾ ਹੀ।
ਫੁੱਲ ਹੀ 1700-1800 ਘੰਟਾ ਚੱਲਿਆ। ਇੱਥੋਂ ਦਿਸ ਜੂਗਾ ਮੀਟਰ ਹਨਾ। ਲਓ ਵੀ ਦੋਸਤੋ, ਤੁਹਾਡੇ ਸਾਹਮਣੇ ਆ ਗਿਆ, 1713 ਘੰਟੇ ਚੱਲਿਆ ਹਨਾ। ਤੇ ਅਮਰਜੀਤ ਕਿੰਨੀ ਡਿਮਾਂਡ ਰੱਖਤੀ ਬਾਈ ਫਿਰ ਇਹਦੀ?
ਮਾਡਲ 545 ਹੈ ਜੀ ਆਪਣੀ।
545।
ਇਹ 5,30,000 ਦਾ ਦੇ ਦਾਂਗੇ।
ਅੱਛਾ, 15,000 ਰੁਪਏ ਘਟਾ ਕੇ 5,30,000 ਦਾ। ਠੀਕ ਹੈ। ਦੋਸਤੋ, ਅੱਗੇ ਜੌਂਡੀਅਰ ਫਿਰ 5500 ਇੱਕ ਹੋਰ ਲਿਆਂਦਾ ਹੈ।
ਆਹ ਟ੍ਰੇਡ ਮਗਰੋਂ ਵਿਖਾ ਦਿਓ ਸਾਰਾ ਸਾਫ
ਲਓ ਵੀ ਦੋਸਤੋ, ਇੱਕ ਵਾਰੀ ਪਿੱਛੋਂ ਦੇਖ ਲਓ ਤੁਸੀਂ ਟਰੈਕਟਰ, ਆਪਾਂ ਸਾਰਾ ਦਿਖਾ ਦਿੰਦੇ ਆ ਨਾ। ਡਬਲ ਡਿਸਟ੍ਰੀਬਿਊਟਰ, ਬਾਕੀ ਟਿਊਬਾਂ ਟਾਬਾਂ ਦਾ, ਮਗਰਾੜਾਂ ਮਗਰੂੜਾਂ ਦਾ ਚਾਰੇ ਪਾਸੇ ਟਰੈਕਟਰ ਵਧੀਆ ਸਾਫ ਪਿਆ ਹਨਾ। ਨੰਬਰ ਪੰਜਾਬ ਹੈ, ਅਮਰਜੀਤ ਦੇ ਟਰੈਕਟਰ ਆ, ਸਰਕਾਰੀ ਪਲੇਟਾਂ ਪਲੂਟਾਂ ਲਾ ਕੇ ਸਾਰਾ ਕੁਝ ਕਾਇਮ ਹੈ ਜਮਾ ਹਨਾ। ਤੇ ਉਸ ਤੋਂ ਅੱਗੇ ਫਿਰ ਇਹਦੀ ਕੀ ਹਿਸਾਬ ਕਿਤਾਬ ਆ ਅਮਰਜੀਤ?
ਇਹ ਮਾਡਲ 2009 ਹੈ, ਪਾਵਰ ਸਟੀਅਰਿੰਗ ਹੈ, ਟਾਇਰ ਦਾ 90 ਪੈਸੇ,
9 ਮਾਡਲ ਹੈ। ਅੱਛਾ, ਟਾਇਰ ਚਾਰੇ 90 ਪੈਸੇ ਆ ਗਏ। ਤੇ ਅੱਛਾ, ਰੰਗ ਪੇਂਟ ਸਾਰਾ ਓਰੀਜਨਲ ਆ ਗਿਆ, ਇੰਜਨ ਗੇਅਰ ਓਕੇ ਆ ਗਿਆ ਜਮਾ।
ਰੰਗ ਪੇਂਟ ਦਾ ਰੀਜਨਲ ਹੈ, ਇੰਜਨ ਗੇਅਰ ਦਾ ਜਮਾ ਓਕੇ,
ਤੇ ਬਾਕੀ ਫਾਈਬਰ ਹੁੱਡ ਲੱਗਿਆ ਹੋਇਆ ਹਨਾ। ਬਾਕੀ ਟਰੈਕਟਰ ਊਂ ਵੀ ਸਾਫ਼ ਆ, ਸ਼ੋਅ ਸ਼ੂ ਦਾ ਹਨਾ।
ਜਮਾਂ ਸਾਫ, ਨੰਬਰ 50, ਕਾਪੀ ਚੈੱਕ ਵਾਲੀ ਹੈ ਜੀ।
ਨੰਬਰ ਪੰਜਾਬ ਆ ਗਿਆ, ਕਾਪੀ ਚਿੱਪ ਵਾਲੀ ਆ ਗਈ ਹਨਾ। ਤੇ ਇਹਦੀ ਡਿਮਾਂਡ ਕਿੰਨੀ? 3,85,000 ਰੁਪਿਆ। ਇਹਦੀ ਦੋਸਤੋ 3,85,000 ਰੁਪਏ ਡਿਮਾਂਡ ਆ ਗਈ। ਪੇਂਟ ਆ ਜਿਹੜਾ ਸਾਰਾ ਓਰੀਜਨਲ ਪਿਆ ਹੈ। ਗੇਅਰ ਇੰਜਨ ਦਾ ਤੁਸੀਂ ਤਸੱਲੀ ਕਰ ਲਿਓ। ਬਾਕੀ ਅਮਰਜੀਤ ਦੇ ਟਰੈਕਟਰ ਜਿੰਨੇ ਵੀ ਹੁੰਦੇ ਕਹਿਣ ਦੀ ਲੋੜ ਨਹੀਂ, ਚੰਗੇ ਹੁੰਦੇ ਆ, ਅੱਜ ਤੱਕ ਕੋਈ ਲਾਂਭਾ ਨਹੀਂ ਕਿਸੇ ਨੂੰ ਆਇਆ ਹਨਾ। ਤੇ ਡਿਮਾਂਡ ਆ ਜਿਹੜੀ ਤੁਹਾਨੂੰ ਆਪਾਂ ਕਿੰਨੇ ਕੁ ਦਾ ਬਣੂਗਾ ਉਹ ਆਪਾਂ ਦੱਸ ਦਾਂਗੇ। ਇੱਕ ਵਾਰ ਤੁਸੀਂ ਝਲਕ ਮਾਰ ਲਓ ਰਿੰਬਾ ਰੁੰਬਾ ਕੰਨੀਓਂ, ਤੇ ਪਿਛਲੇ ਪਾਸੇ ਤੁਹਾਡੀ ਇੱਕ ਵਾਰ ਆਪਾਂ ਜ਼ਰੂਰ ਝਲਕ ਮਰਵਾ ਦਿੰਦੇ ਆ ਹਨਾ। ਬਾਕੀ ਆਪਾਂ ਹੁਣ ਪੁੱਛ ਲੈਂਦੇ ਆ ਭਰਾ ਤੋਂ। ਤੇ ਅਮਰਜੀਤ ਕਿੱਥੋਂ ਤੱਕ ਦੇ ਦੇਗਾ ਬਾਈ ਇਹ?
ਇਹ 365 ਦਾ ਦੇ
385 ਹਨਾ, 20,000 ਰੁਪਏ ਇਹਦਾ ਘਟਾਤਾ ਹਨਾ, 3,65,000 ਰੁਪਏ ਦਾ ਇਹ। ਤੇ ਇਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਖੜੇ ਆ ਆਪਣੇ ਕੋਲ?
ਉਹ ਟਰੈਕਟਰ ਦਾ ਇੱਕ 9 ਗ੍ਰਾਮ ਖੜਾ ਜੀ, ਸਟੈਂਡਰਡ ਵੀ ਹੈਗਾ ਟਰੈਕਟਰ 4-5 ਹੈ, ਇੱਕ ਦੋ ਐਕਸ਼ਰ ਵੀ ਆਈ ਖੜੀ ਹੈ,
ਅੱਛਾ ਅੱਛਾ, 4 5 ਦੋ ਆਇਸ਼ਰ ਵੀ ਆਏ ਖੜੇ ਆ। ਅੱਛਾ, ਸੋਨਾਲੀਕਾ 60 ਖੜਾ, ਉਹ ਘਰੇ ਖੜੇ ਆ ਹਨਾ, ਤੇ ਇਹ ਵੀ ਘਰੇ ਹੀ ਜਾਣੇ ਆ ਹਨਾ।
ਇੱਕ ਸੋਨਾਲੀਕਾ 60 ਵੀ ਖੜਾ ਘਰੇ। ਅੱਜ ਤਿੰਨ ਕੀ ਆਏ ਆ।
ਤਿੰਨ ਕੀ ਲਿਆਂਦੇ ਆ ਬਿਜੀ ਕਰਕੇ ਹਨਾ।
ਹਾਂ,
ਤੇ ਬਾਕੀ ਅਮਰਜੀਤ ਫਿਰ ਤੇਰਾ ਫੋਨ ਨੰਬਰ ਬਾਈ?
98771 ਜੀ 9099।
ਅੱਛਾ, 98771 90699, ਪਿੰਡ ਦੋਦਾ ਆ ਗਿਆ ਨਾ।
ਫੋਨ ਕਰਕੇ ਆਇਓ ਮੇਰਾ ਬਾਈ ਜਦੋਂ ਕਿਤੇ ਆਉਣਾ, ਕਿਉਂ ਐਵੇਂ ਭਕਾਈ ਨਾ ਹੋਵੇ।
ਭਕਾਈ ਨਾ ਹੋਵੇ, ਸਹੀ ਗੱਲ ਆ ਨਾ,
ਕਈ ਵਾਰ ਕਿਉਂ ਬੰਦਾ ਯਾਰ ਖਾਲੀ ਮੁੜਦਾ ਕਰਦਾ, ਬੰਦਾ ਭੈੜਾ ਲੱਗਦਾ, ਕਿਉਂ ਕੰਮ ਹਰੇਕ ਬੰਦਾ ਬਿਜੀ ਪਈ ਯਾਰ ਅੱਜ ਕੱਲ੍ਹ ਦੇ ਟਾਈਮ ਤੋਂ ਟਾਈਮ ਕੱਢ ਕੇ ਅਗਲਾ ਮਸਾਂ ਆਉਂਦਾ ਕਰਦਾ, ਤੇ ਜੋ ਖਾਲੀ ਮੁੜ ਜੋ ਗੱਲ ਦਾ ਫਿਰ ਸਵਾਦ ਨਹੀਂ।
ਭੈੜਾ ਲੱਗਦਾ ਹਨਾ। ਬਿਜੀ ਹੈ ਬਾਈ ਬਿਲਕੁਲ ਹਨਾ। ਵੀ ਹਾਂ ਸਹੀ ਗੱਲ ਆ, ਸਵਾਦ ਵਾਲੀ ਗੱਲ ਨਹੀਂ ਉਹ ਹਨਾ।
ਹਾਂ।
ਲਓ ਵੀ ਦੋਸਤੋ, ਭਰਾ ਦਾ ਨੰਬਰ ਆ ਗਿਆ। ਤਿੰਨ ਟਰੈਕਟਰ ਇੱਥੇ ਹੈ, ਤੇ ਇੱਕ ਆ ਗਿਆ 3 ਸਪੀਡ, ਇੱਕ 4 ਸਪੀਡ ਆ ਗਿਆ, ਤੇ ਇਹ ਆ ਗਿਆ 2 ਸਪੀਡ। ਤਿੰਨ ਚਾਰ ਟਰੈਕਟਰ ਘਰੇ ਖੜੇ, ਆਇਸ਼ਰ ਖੜਾ ਹੈ, ਸੋਨਾਲੀਕਾ ਖੜਾ ਹੈ, 911 ਖੜਾ ਹੈ ਹਨਾ। ਨੰਬਰ ਭਰਾ ਦਾ ਆ ਗਿਆ। ਜੇ ਕੋਈ ਟਰੈਕਟਰ ਲੈਣਾ ਹੋਵੇ ਨਾ, ਇੱਕ ਵਾਰ ਕਾਲ ਪਹਿਲਾਂ ਜ਼ਰੂਰ ਕਰ ਲਿਓ, ਕਿਉਂਕਿ ਸਹੀ ਗੱਲ ਹੈ ਇਹਦੀ ਵੀ ਵਾਪਸ ਖਾਲੀ ਮੁੜਨਾ ਬੰਦੇ ਨੂੰ ਬਹੁਤ ਔਖਾ ਹੁੰਦਾ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫਾਲੋ ਕਰ ਲਿਓ। ਤੇ ਅਮਰਜੀਤ ਧੰਨਵਾਦ ਜੀ।